ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮੁਖ ਵਿਚਾਰ ਰਾਹੀਂ ਗੁਰਮੁਖ ਪਿਆਰਿਓ, ਅਸੀਂ ਜਾਣਾਂਗੇ ਕਿ ਰਾਤ ਦੇ 2-3 ਵਜੇ ਅੱਖ ਖੁੱਲ੍ਹਣ ਤੇ ਅੰਮ੍ਰਿਤ ਵੇਲਾ ਕਿਵੇਂ ਸਾਂਭਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਓ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ, ਜਿਹਨੇ ਸਾਨੂੰ ਇਹ ਪਵਿੱਤਰ ਸਮਾਂ ਦਿੱਤਾ ਹੈ। ਅਕਸਰ ਸਾਡੀਆਂ ਅੱਖਾਂ ਰਾਤ ਨੂੰ 2 ਜਾਂ 3 ਵਜੇ ਖੁੱਲ੍ਹਦੀਆਂ ਹਨ। ਕੀ ਇਹ ਸਿਰਫ ਇਤਫਾਕ ਹੁੰਦਾ ਹੈ? ਨਹੀਂ, ਇਹ ਵਾਹਿਗੁਰੂ ਜੀ ਦਾ ਬੁਲਾਵਾ ਏ। ਗੁਰਮੁਖ ਕਿਵੇਂ ਇਸ ਸਮੇਂ ਨੂੰ ਸੰਭਾਲਦਾ ਏ, ਆਓ ਮਿਲ ਕੇ ਜਾਣੀਏ। ਇਹ ਆਪਣੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਬੁਲਾਵਾ ਹੁੰਦਾ ਏ ਕਿ ਕਿੱਦਾਂ ਤੁਸੀਂ ਉਹ ਟਾਈਮ ਸਾਂਭਣਾ ਏ, ਕਿੱਦਾਂ ਗੁਰਬਾਣੀ ਪੜ੍ਹਨੀ ਆ, ਉਹ ਆਪਾਂ ਨੂੰ ਗੁਰੂ ਸਾਹਿਬ ਆਪ ਉਠਾਉਂਦੇ ਨੇ। ਜਦੋਂ ਰਾਤ ਦੇ 2-3 ਵਜੇ ਅੱਖ ਖੁੱਲ੍ਹਦੀ ਹੈ, ਉਹ ਕੋਈ ਆਮ ਘੜੀ ਨਹੀਂ ਹੁੰਦੀ। ਗੁਰਬਾਣੀ ਇਸ ਸਮੇਂ ਨੂੰ ਬਹੁਤ ਮਹੱਤਵਪੂਰਨ ਦੱਸਦੀ ਹੈ। ਇਹ ਅੰਮ੍ਰਿਤ ਵੇਲਾ ਜਦੋਂ ਕੁਦਰਤੀ ਤੌਰ 'ਤੇ ਮਨ ਸ਼ਾਂਤ ਹੁੰਦਾ ਹੈ, ਮਾਹੌਲ ਸੁੰਨ ਹੁੰਦਾ ਹੈ ਅਤੇ ਆਤਮਿਕ ਤਰੰਗਾਂ ਸਭ ਤੋਂ ਵੱਧ ਪ੍ਰਭਾਵਸ਼ਾਲੀ ਹੁੰਦੀਆਂ ਹਨ। ਗੁਰਮੁਖ ਇਸ ਸਮੇਂ ਨੂੰ ਬਰਬਾਦ ਨਹੀਂ ਕਰਦਾ, ਸਗੋਂ ਰੱਬ ਨਾਲ ਜੋੜਨ ਲਈ ਵਰਤਦਾ ਹੈ। ਜਦੋਂ ਅੱਖ ਆਪਣੇ ਆਪ ਖੁੱਲ੍ਹ ਜਾਵੇ ਤਾਂ ਸਮਝੋ ਇਹ ਵਾਹਿਗੁਰੂ ਦਾ ਬੁਲਾਵਾ ਹੈ। ਵਾਹਿਗੁਰੂ ਆਪਾਂ ਨੂੰ ਬੁਲਾ ਰਿਹਾ ਹੈ ਕਿ ਆਪਾਂ ਉਹਨਾਂ ਦੀ ਗੁਰਬਾਣੀ ਦਾ ਸਿਮਰਨ ਕਰੀਏ, ਉਹਨਾਂ ਦੇ ਨਾਮ ਦਾ ਜਾਪ ਕਰੀਏ। ਇਹ ਬਖਸ਼ਿਸ਼ ਹੈ ਕਿ ਸਾਹਿਬ ਸਾਨੂੰ ਆਪਣੇ ਨਾਲ ਜੋੜਨਾ ਚਾਹੁੰਦਾ ਹੈ। ਵਾਹਿਗੁਰੂ ਜੀ ਚਾਹੁੰਦੇ ਨੇ ਕਿ ਆਪਾਂ ਉਹਨਾਂ ਦੀ ਦਿੱਤੀ ਬਾਣੀ ਦਾ ਪਾਠ ਕਰੀਏ, ਨਿਤਨੇਮ ਕਰੀਏ। ਗੁਰਮੁਖ ਇਸ ਵੇਲੇ ਨੂੰ ਸੌਣ ਵਿੱਚ ਨਹੀਂ ਗਵਾਉਂਦਾ, ਸਗੋਂ ਉੱਠ ਕੇ ਨਾਮ ਵਿੱਚ ਲੀਨ ਹੁੰਦਾ ਹੈ, ਕਿਉਂਕਿ ਇਹ ਸਮਾਂ ਬਹੁਤ ਹੀ ਅਨਮੋਲ ਮੰਨਿਆ ਜਾਂਦਾ ਹੈ। ਪਹਿਲਾਂ ਸਾਨੂੰ ਚੁੱਪਚਾਪ ਬੈਠ ਕੇ ਮਨ ਵਿੱਚ ਕਹਿਣਾ ਚਾਹੀਦਾ ਹੈ, ਵਾਹਿਗੁਰੂ ਮਿਹਰ ਕੀਤੀ ਹੈ ਜੋ ਅੱਜ ਵੀ ਤੇਰੇ ਨਾਮ ਦੀ ਬਖਸ਼ਿਸ਼ ਲਈ ਜਗਾਇਆ ਏ। ਜੇ ਸੰਭਵ ਹੋਵੇ ਤਾਂ ਸਰੀਰ ਇਸ਼ਨਾਨ ਕਰਨਾ, ਨਹੀਂ ਤਾਂ ਮੂੰਹ ਹੱਥ ਪੈਰ ਧੋ ਕੇ ਤਾਜ਼ਗੀ ਲਓ। ਇਹ ਮਨ ਨੂੰ ਵੀ ਚੁਸਤ ਕਰ ਦਿੰਦਾ ਹੈ। ਸਾਹ ਸਾਹ ਨਾਲ ਵਾਹਿਗੁਰੂ ਦਾ ਸਿਮਰਨ ਕਰੋ। ਮਨੁੱਖ ਦੇ ਹਰ ਸਾਹ ਨੂੰ ਨਾਮ ਨਾਲ ਜੋੜਨਾ ਹੀ ਅਸਲੀ ਅੰਮ੍ਰਿਤ ਵੇਲੇ ਦੀ ਸਾਂਭ ਹੈ। ਸਾਹ ਅੰਦਰ ਵਾਹੇ, ਸਾਹ ਬਾਹਰ ਗੁਰੂ। ਜਾਪ ਜੀ ਸਾਹਿਬ ਦਾ ਪਾਠ ਕਰੋ, ਫਿਰ ਹੋਰ ਬਾਣੀਆਂ ਜਿਵੇਂ ਸੁਖਮਨੀ ਸਾਹਿਬ, ਆਨੰਦ ਸਾਹਿਬ ਸ਼ਰਧਾ ਨਾਲ ਪੜ੍ਹੋ। ਅੰਮ੍ਰਿਤ ਵੇਲੇ ਗੁਰਬਾਣੀ ਦੀ ਰਸਨਾ ਆਤਮਾ ਨੂੰ ਤ੍ਰਿਪਤ ਕਰ ਦਿੰਦੀ ਹੈ। ਕੁਝ ਸਮਾਂ ਚੁੱਪਚਾਪ ਬੈਠ ਕੇ ਨਾਮ ਵਿੱਚ ਲੀਨ ਹੋ ਜਾਓ, ਫਿਰ ਅਰਦਾਸ ਕਰੋ, ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਮੇਰੇ ਹਰ ਸਾਹ ਤੇ ਤੇਰਾ ਨਾਮ ਜਪਣ ਵਿੱਚ ਲੱਗੇ ਨੇ ਤੇ ਮੇਰਾ ਹਰ ਸਾਹ ਤੇਰਾ ਨਾਮ ਹੀ ਜਪੇਗਾ।
ਗੁਰਮੁਖ ਲਈ ਅੰਮ੍ਰਿਤ ਵੇਲਾ ਸਿਰਫ ਘੜੀ ਨਹੀਂ, ਸਗੋਂ ਜੀਵਨ ਦਾ ਅਸਲ ਧਨ ਹੈ। ਇਹੀ ਸਮਾਂ ਹੈ ਜਦੋਂ ਅੰਦਰਲੀ ਗੰਦਗੀ ਧੋਈ ਜਾਂਦੀ ਹੈ, ਮਨ ਸ਼ਾਂਤ ਹੁੰਦਾ ਹੈ ਤੇ ਆਤਮਾ ਵਾਹਿਗੁਰੂ ਨਾਲ ਜੁੜਦੀ ਹੈ। ਜੇ ਅਸੀਂ ਇਸ ਵੇਲੇ ਨੂੰ ਸੰਭਾਲ ਲਈਏ ਤਾਂ ਦਿਨ ਚੰਗਾ, ਕਰਮ ਚੰਗੇ, ਅੰਦਰੂਨੀ ਤਾਕਤ ਵੀ ਵੱਧਦੀ ਹੈ। ਅਸਲ ਵਿੱਚ ਅੰਮ੍ਰਿਤ ਵੇਲੇ ਜਾਗਣਾ ਕੋਈ ਜ਼ਬਰ ਨਹੀਂ, ਇਹ ਸਿਰਫ ਪਿਆਰ ਹੈ। ਜਦੋਂ ਰਾਤ 2-3 ਵਜੇ ਅੱਖ ਖੁੱਲ੍ਹੇ ਤਾਂ ਸਮਝੋ ਵਾਹਿਗੁਰੂ ਸਾਨੂੰ ਆਪਣੇ ਦਰ 'ਤੇ ਬੁਲਾ ਰਹੇ ਹਨ। ਗੁਰਮੁਖ ਉਹ ਬੁਲਾਵਾ ਕਦੇ ਵਿਅਰਥ ਨਹੀਂ ਜਾਣ ਦਿੰਦਾ। ਸਾਧ ਸੰਗਤ ਜੀ, ਆਪਾਂ ਨੂੰ ਵਾਹਿਗੁਰੂ ਦੀ ਕਿਰਪਾ ਹੋਈ ਹੁੰਦੀ ਹੈ ਕਿ ਆਪਣੀ ਅੱਖ 2-3 ਵਜੇ ਜ਼ਰੂਰ ਖੁੱਲ੍ਹਦੀ ਹੈ। ਆਪਾਂ ਨੂੰ ਇਹ ਹੁੰਦਾ ਏ ਕਿ ਆਪਣੀ ਅੱਖ ਖੁੱਲ੍ਹ ਗਈ ਜਾਂ ਆਪਾਂ ਨੂੰ ਨੀਂਦ ਨਹੀਂ ਪਈ। ਨਹੀਂ ਸਾਧ ਸੰਗਤ ਜੀ, ਮੇਰੇ ਗੁਰਮੁਖ ਪਿਆਰਿਓ, ਇਹ ਆਪਾਂ ਨੂੰ ਇੱਕ ਵਾਰ ਤਾਂ ਗੁਰੂ ਵਾਹਿਗੁਰੂ ਜੀ ਆਪਾਂ ਨੂੰ ਉਠਾਉਂਦੇ ਨੇ ਕਿ ਪਿਆਰਿਓ ਉੱਠੋ, ਗੁਰਮੁਖ ਸਿੱਖੋ, ਉੱਠੋ, ਮੇਰੀ ਬਾਣੀ ਦਾ ਨਾਮ ਕਰੋ, ਨਾਮ ਜਾਪ ਕਰੋ, ਗੁਰਬਾਣੀ ਸਿਮਰਨ ਕਰੋ। ਇਹ ਹੁਣ ਸਮਾਂ ਸਾਂਭਣਾ ਸਾਧ ਸੰਗਤ ਜੀ ਆਪਣੇ ਹੱਥ ਹੁੰਦਾ ਏ ਕਿ ਆਪਾਂ ਉਹ ਸਮਾਂ ਵਿਅਰਥ ਗਵਾਉਣਾ ਏ ਜਾਂ ਉਹ ਸਮਾਂ ਆਪਾਂ ਗੁਰੂ ਵਾਹਿਗੁਰੂ ਦੇ ਚਰਨਾਂ ਵਿੱਚ ਬੈਠ ਕੇ ਉਹਨਾਂ ਦੀ ਭਗਤੀ ਵਿੱਚ ਲਾਉਣਾ ਏ। ਸਾਧ ਸੰਗਤ ਜੀ, ਇਹ ਵਾਹਿਗੁਰੂ ਜੀ ਵੱਲੋਂ ਦਿੱਤੀ ਸਰੀਰ ਦੀ ਦਾਤ ਹੈ। ਜੋ ਆਪਾਂ ਨੂੰ ਮਨੁੱਖਾ ਜੀਵਨ ਮਿਲਿਆ ਏ, ਉਹ ਸਿਰਫ ਵਾਹਿਗੁਰੂ ਜੀ ਦੀ ਬਾਣੀ ਉਚਾਰਨ ਲਈ, ਵਾਹਿਗੁਰੂ ਜੀ ਦਾ Naam simran ਲਈ ਦਿੱਤਾ ਏ। ਆਪਾਂ ਨੂੰ ਚੁਗਲੀ, ਨਿੰਦਿਆ ਇਹਨਾਂ ਚੀਜ਼ਾਂ ਤੋਂ ਪਰੇ ਹੋ ਕੇ ਵਾਹਿਗੁਰੂ ਜੀ ਦੇ ਲੜ ਲੱਗਣਾ ਚਾਹੀਦਾ ਹੈ। ਗੁਰਸਿੱਖ ਸੱਚਾ ਗੁਰਸਿੱਖ ਬਣਨਾ ਚਾਹੀਦਾ ਹੈ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੀ, ਆਓ ਆਪਾਂ ਸਾਰੇ ਸਿੱਖੀ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।